ਵੀ ਨਹੀਂ ਕਰਨਾ ਪੈਣਾ, ਸਿਰਫ ਤੇਰੇ ਜੀ ਕਰਨ ਦੀ ਦੇਰ ਆ, ਤੇਰੇ ਅੰਦਰੋਂ ਦੁੱਖ ਖੰਭ ਲਾ ਕੇ ਉੱਡ ਜਾਣਗੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਸਾਚੇ ਨਾਮ ਕੀ ਲਾਗੈ ਭੂਖ, ਉਤ ਭੂਖੇ ਖਾਏ ਚੱਲੀਏ ਦੂਖ। ਉਦਣ ਸਾਡੇ ਅੰਦਰੋਂ ਦੁੱਖ, ਸੰਤਾਪ, ਸੋਗ, ਟੈਨਸ਼ਨ, ਡਿਪਰੈਸ਼ਨ ਜਿਹਨੂੰ ਕਹਿੰਦੇ ਆ, ਉਹ ਸਾਰਾ ਕੁਝ ਖਤਮ ਹੋ ਜਾਊਗਾ। ਇਸ ਸ਼ਬਦ ਵਿੱਚ ਮਹਾਰਾਜ ਕਹਿੰਦੇ ਪਾਣੀ ਪੱਖਾ ਪੀਸੋਂ ਸੰਤ ਆਕੈ। ਜੇ ਕੋਈ ਨਾਮ ਜਪ ਰਿਹਾ ਹੋਵੇ, ਜੇ ਕੋਈ ਬਾਣੀ ਪੜ੍ਹ ਰਿਹਾ ਹੋਵੇ, ਤੇ ਗੁਰੂ ਅਰਜਨ ਸਾਹਿਬ ਕਹਿੰਦੇ ਐਦਾਂ ਦੀ ਮੱਤ ਮਿਲੇ, ਐਦਾਂ ਦੀ ਮੱਤ ਮਿਲੇ, ਸਾਡੀ ਸੋਚ ਹੋਵੇ ਵੀ ਇਹ ਨਾਮ ਜਪਣੋਂ ਹਟੇ ਨਾ, ਅਸੀਂ ਇਹਦੇ ਘੇਰੇ ਘੇਰੇ ਉਹ ਸੁੱਖ ਸਹੂਲਤਾਂ ਪੂਰੀਆਂ ਕਰ ਦਈਏ ਜਿਹਦੀ ਇਹਨੂੰ ਲੋੜ ਹੈ। ਪਾਣੀ ਪੱਖਾ ਪੀਸੋਂ ਸੰਤ ਆਕੈ, ਤੇ ਉਹ ਜ਼ਰੂਰਤਾਂ ਪੂਰੀਆਂ ਕਰਨ ਲੱਗਿਆਂ ਸਾਡਾ ਆਪਣਾ ਵੀ ਮਨ ਗੁਣ ਗੋਬਿੰਦ ਜਸ ਗਾਈ। ਮਹਾਰਾਜ ਇਹੋ ਜਿਹੀ ਮੱਤ ਦਿਓ। ਸਾਸ ਸਾਸ ਮਨ ਨਾਮ ਸਮਾਰੈ, ਸਮਾਰੈ ਭਾਵ ਸੰਭਾਲ ਕਰਨੀ। ਆਹ ਜਿਹੜਾ ਸਾਡਾ ਸੋਚਣ ਸ਼ਕਤੀ ਹੈ ਨਾ ਸਾਧ ਸੰਗਤ ਜੀ, ਇਹਦੇ ਵਿੱਚ ਆਟੋਮੈਟਿਕ ਵਿਚਾਰ ਚੱਲਦੇ ਰਹਿੰਦੇ ਆ। ਤੁਸੀਂ ਕੁਛ ਨਾ ਨਾ ਕਰੋ, ਤੁਹਾਡਾ ਮਨ ਐਵੇਂ ਕੁਝ ਨਾ ਕੁਝ ਸੋਚੀ ਜਾਊਗਾ। ਮਹਾਰਾਜ ਕਹਿੰਦੇ ਐਸੀ ਕਿਰਪਾ ਕਰੋ, ਉਹ ਜਿਹੜਾ ਆਪਣੇ ਆਪ ਵਿਚਾਰ ਨਹੀਂ ਚੱਲੀ ਜਾਂਦੇ ਸਾਡੇ ਅੰਦਰ, ਇਹ ਮਹਾਰਾਜ ਉਹ ਸਾਡੇ ਅੰਦਰ ਨਾਮ ਦੇ ਫੁਰਨੇ ਬਣਨ, ਨਾਮ ਦੇ ਵਿਚਾਰ ਚੱਲਣ। ਸਾਸ ਸਾਸ ਮਨ ਨਾਮ ਸਮਾਰੈ, ਮੈਂ ਸਵਾਸ ਲੈਂਦਾ ਹੋਇਆ ਅੰਦਰ ਨੂੰ ਜਾਂ ਬਾਹਰ ਨੂੰ, ਭਾਵੇਂ ਰੋਟੀ ਖਾਂਦਾ ਹੋਇਆ, ਸੋਚ ਮੇਰੇ ਅੰਦਰ ਉਹ ਚੱਲੇ। ਕਈ ਵਾਰੀ ਆਪਾਂ ਕਿ ਕੋਈ ਪ੍ਰਸ਼ਾਦਾ ਛਕਦਾ ਹੋਵੇ ਨਾ, ਤੇ ਨਾਲੇ ਉਹ ਪ੍ਰਸ਼ਾਦਾ ਛਕੀ ਜਾਵੇ, ਨਾਲੇ ਇੱਕੇ ਥਾਂ ਤੇ ਵੇਖੀ ਜਾਵੇ, ਤੇ ਆਪਾਂ ਕਹਿੰਦੇ ਤੇਰਾ ਧਿਆਨ ਕਿੱਥੇ ਸੀ? ਤੇ ਉਹ ਬੰਦਾ ਕਹਿੰਦਾ ਮੇਰੇ ਅੰਦਰ ਕੋਈ ਸੋਚ ਚੱਲੀ ਜਾਂਦੀ ਸੀ। ਵਾਹਿਗੁਰੂ ਆਖੋ ਸਤਨਾਮ ਸ੍ਰੀ ਵਾਹਿਗੁਰੂ। ਸਾਸ ਸਾਸ ਮਨ ਨਾਮ ਸਮਾਰੈ, ਮੇਰਾ ਮਨ ਟਿਕ ਟਿਕੀ ਲਾ ਕੇ ਬਾਰ-ਬਾਰ ਨਾਮ ਵੱਲ ਨੂੰ ਜਾਵੇ, ਬਾਰ-ਬਾਰ ਨਾਮ ਵੱਲ ਨੂੰ ਜਾਵੇ, ਬੁਰੇ ਵਿਚਾਰਾਂ ਵਾਲੇ ਬੰਨੇ ਨਾ ਜਾਵੇ। ਕਹਿੰਦੇ ਇਹ ਬਿਸਰਾਮ ਨਿਤ ਪਾਈ, ਇਹ ਬਿਸਰਾਮ ਸਾਨੂੰ ਵੀ ਮਿਲੇ ਤੇ ਜਿਨ੍ਹਾਂ ਨੇ ਸੇਵਾ ਕੀਤੀ ਆ ਉਹਨਾਂ ਨੇ, ਉਹਨਾਂ ਦੇ ਕੋਲ ਤਾਂ ਹੈਗਾ ਹੀ ਆ। ਇਹ ਮਹਾਰਾਜ ਸਾਨੂੰ ਵੀ ਮਿਲੇ। ਐਸਾ ਸ਼ਬਦ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤਾ। ਇਸ ਸ਼ਬਦ ਵਿੱਚ ਮਹਾਰਾਜ ਨੇ ਹੋਰ ਵੀ ਇੱਕ ਗੱਲ ਆਖੀ, ਕਹਿੰਦੇ ਜਾਪ ਤਾਪ ਭਗਤ ਸਾ ਪੂਰੀ। ਉਂਝ ਭਾਵੇਂ ਤੂੰ ਜਿੰਨਾ ਮਰਜ਼ੀ ਬੋਲੀ ਜਾਈਂ ਵਾਹਿਗੁਰੂ, ਪੂਰੀ ਉਦਣ ਪੈਣੀ ਹੈ ਜਿੱਦਣ ਗੁਰੂ ਨੇ ਸੁਣ ਕੇ ਤੈਨੂੰ ਆਖਿਆ ਵਾਹ ਸ਼ਾਬਾਸ਼। ਜਿਸ ਤਰ੍ਹਾਂ ਕੋਈ ਬੱਚੇ ਨੂੰ ਨਹੀਂ ਸ਼ਾਬਾਸ਼ ਦਿੰਦਾ, ਜਿੱਦਣ ਤੇਰੇ ਜਪੇ ਹੋਏ ਨਾਮ ਤੋਂ ਬਾਅਦ ਗੁਰੂ ਦੀ ਪ੍ਰਸੰਨਤਾ ਤੇਰੇ ਤੇ ਹੋ ਗਈ, ਤੇਰਾ ਜਪਿਆ ਹੋਇਆ ਨਾਮ ਪ੍ਰਵਾਨ ਚੜ੍ਹ ਜਾਏਗਾ। ਜਾਪ ਤਾਪ ਭਗਤ ਸਾ ਪੂਰੀ, ਜੋ ਪ੍ਰਭ ਕੈ ਮਨ ਭਾਈ। ਜਿੱਦਣ ਸਾਡੀ ਭਗਤੀ ਕੀਤੀ ਹੋਈ ਮਹਾਰਾਜ ਨੂੰ ਚੰਗੀ ਲੱਗ ਗਈ। ਅਜੇ ਤੇ ਅਸੀਂ ਨਾਮ ਵੀ ਬੜਾ ਜਪਦੇ ਹਾਂ ਤੇ ਦੁੱਧ 'ਚ ਪਾਣੀ, ਸਬਜ਼ੀਆਂ 'ਚ ਟੀਕੇ, ਹੋਰ ਕਈ ਤਰ੍ਹਾਂ ਦੇ ਪੁੱਠੇ ਕਰਮ ਉਹ ਵੀ ਨਾਲ ਜਾਰੀ ਆ। ਮਹਾਰਾਜ ਕਹਿੰਦੇ ਉਹ ਤਾਂ ਸਾਰਿਆਂ ਨੂੰ ਜਾਣਦਾ ਨਾ, ਨਾਮ ਵੀ ਜਪਦਾ ਤੇ ਕੀ ਕੀ ਹੋਰ ਕਰਦਾ। ਇਸ ਕਰਕੇ ਜਾਪ ਤਾਪ ਭਗਤ ਸਾਪੂਰੀ ਜੋ ਪ੍ਰਭ ਕੈ ਮਨ ਭਾਈ, ਨਾਮ ਜਪਤ ਤ੍ਰਿਸ਼ਨਾ ਸਭ ਬੁਝੀ ਹੈ, ਨਾਨਕ ਤ੍ਰਿਪਤ ਅਘਾਈ। ਉਦਣ ਥੋੜਾ ਵੀ ਨਾਮ ਜਪਾਂਗੇ ਤੇ ਸਾਧ ਸੰਗਤ ਜੀ ਰੱਜ ਜਾਵਾਂਗੇ, ਥੋੜਾ ਜਿਹਾ ਵੀ ਨਾਮ ਜਪਾਂਗੇ ਐਨ ਅੰਦਰ ਰਜੇਵਾਂ ਪੈਦਾ ਹੋ ਜਾਏਗਾ। ਤਾਂ ਕਰਕੇ ਬਾਬਾ ਫਰੀਦ ਸਾਹਿਬ ਜੀ ਨੇ ਆਖਿਆ, ਮਤ ਸ਼ਰਮਿੰਦਾ ਥੀ ਵਈ। ਉੱਚੀ ਬੋਲੋ, ਜੇ ਨਾ ਨਾ ਨਾਮ ਜਪ ਸਕਿਆ ਮਨਾ, ਤੇ ਬਾਬਾ ਫਰੀਦ ਜੀ ਕਹਿੰਦੇ ਤੈਨੂੰ ਸਾਈਂ ਦੇ ਦਰਬਾਰ ਵਿੱਚ ਸਿਰ ਨੀਵਾਂ ਕਰਕੇ ਸ਼ਰਮਿੰਦਾ ਹੋ ਕੇ ਖਲੋਣਾ ਪੈਣਾ ਵੀ ਮੈਂ ਰਹਿੰਦਾ ਤੇ ਫਰੀਦਕੋਟ ਸਾਂ, ਪਰ ਬਾਬੇ ਫਰੀਦ ਦੇ ਮੈਂ ਆਖੇ ਨਹੀਂ ਲੱਗਾ। ਬਾਬੇ ਫਰੀਦ ਨੇ ਆਖਿਆ ਨਾਮ ਜਪਿਓ, ਪਰ ਮੈਂ ਨਹੀਂ ਜਪ ਸਕਿਆ। ਉੱਥੇ ਫਿਰ ਨਿੰਮੋ ਝੂਣਾ ਜਿਹਾ ਹੋ ਕੇ, ਨੀਵੀਂ ਪਾ ਕੇ, ਸ਼ਰਮਿੰਦਾ ਜਿਹਾ ਹੋ ਕੇ ਖਲੋਣਾ ਪੈਣਾ। ਤੇ ਬਾਬਾ ਫਰੀਦ ਜੀ ਕਹਿੰਦੇ ਫਰੀਦਕੋਟ ਵਾਲਿਓ ਸ਼ਰਮਿੰਦਾ ਹੋਣਾ ਹੀ ਨਾ ਪਵੇ, ਅਸੀਂ ਪਹਿਲਾਂ ਹੀ ਕਹਿ ਦਿੰਦੇ ਹਾਂ ਕਿ ਤੁਸੀਂ ਨਾਮ ਜਪ ਲਿਓ। ਐਸਾ ਇਹ ਸ਼ਬਦ ਹੈ ਜਿਹੜਾ ਪੜ੍ਹਨਾ, ਜੇ ਆਪਾਂ ਸ਼ਰਮਿੰਦੇ ਨਹੀਂ ਹੋਣਾ ਮਹਾਰਾਜ ਦੀ ਦਰਗਾਹ ਵਿੱਚ ਜਦੋਂ ਆਪਾਂ ਜਾਣਾ ਇੱਥੋਂ ਵੀ ਅਸੀਂ ਫਰੀਦਕੋਟ ਬਾਬਾ ਜੀ ਦੇ ਪਾਵਨ ਦਰਬਾਰ ਤੇ ਬਹਿ ਕੇ ਭਗਤੀਆਂ ਸੁਣੀਆਂ, ਤੇ ਫਿਰ ਇੱਕ ਵਾਰ ਐਨ ਆਪਣੇ ਅੰਦਰੋਂ ਬਾਹਰੋਂ ਇੱਕ ਮਿੱਕ ਹੋ ਕੇ ਆਖੋ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਾਧ ਸੰਗਤ ਜੀ, ਇਸ ਸ਼ਬਦ ਦੇ ਪਾਵਨ ਪਵਿੱਤਰ ਬੋਲ ਹਨ, ਫਰੀਦਾ ਜਿਨੀ ਕੰਮੀ ਨਾਹਿ ਗੁਣ। ਐਸੇ ਐਸੇ ਕੰਮ ਹੁੰਦੇ ਜਿਨ੍ਹਾਂ 'ਚ ਕੋਈ ਗੁਣ ਨਹੀਂ ਹੁੰਦਾ ਤੇ ਬੰਦਾ ਫੇਰ ਵੀ ਉਧਰ ਨੂੰ ਜਾਂਦਾ। ਸ਼ਰਾਬ ਪੀਣ 'ਚ ਕੋਈ ਗੁਣ ਥੋੜ੍ਹੀ ਹੈ, ਦੇਸੀ ਘਿਓ ਖਾ ਉਹ 'ਚ ਗੁਣ ਹੈ।
ਪਰ ਬੰਦਾ ਕਹਿੰਦਾ ਮੈਂ ਬਾਬੇ ਦੇ ਦਰ ਤੇ ਮੱਥਾ ਵੀ ਓਨਾ ਹੀ ਟੇਕਣਾ ਤੇ ਪਰ ਉਹ ਵੀ ਨਹੀਂ ਛੱਡਣੀ। ਬਾਬਾ ਕਹਿੰਦਾ ਜਿੰਨੀ ਕੰਮੀ, ਜਿਹੜੇ ਕੰਮਾਂ 'ਚ ਗੁਣ ਹੀ ਕੋਈ ਨਹੀਂ ਉਧਰ ਨੂੰ ਨਾ ਜਾ, ਤੇ ਜਿੱਧਰ ਗੁਣ ਆ ਉਧਰ ਨੂੰ ਆ ਜਾ। ਦਾੜ੍ਹਾ ਕੱਟਣ 'ਚ ਕੋਈ ਗੁਣ ਥੋੜ੍ਹੀ ਹੈ, ਪਰ ਕਹਿੰਦਾ ਮੈਂ ਪੈਸੇ ਵੀ ਵਾਧੂ ਚੜਾਉਣੇ ਆ ਬਾਬੇ ਦੇ ਦਰਗਾਹ ਤੇ, ਬਾਬੇ ਦੇ ਗੁਰਦੁਆਰੇ 'ਚ, ਪਰ ਬਾਬਾ ਤੇਰੇ ਆਖੇ ਨਹੀਂ ਲੱਗਣਾ, ਆਖੇ ਨਹੀਂ ਲੱਗਣਾ ਤੇਰੇ ਮੈਂ। ਉਹ ਭਾਵੇਂ ਜੋ ਤੂੰ ਮੈਨੂੰ ਮਰਜ਼ੀ ਕਹੇ, ਡਾਲਰ ਕਹੇ ਉਹ ਵੀ ਚੜਾ ਦੂੰ, ਪੈਸੇ ਕਹੇ ਉਹ ਵੀ ਚੜਾ ਦੂੰ, ਜ਼ਮੀਨ ਕਹੇ ਉਹ ਵੀ ਨਾਲ ਨਾ ਲਵਾ ਦੂੰ, ਪਰ ਬਾਬਾ ਤੇਰੇ ਆਖੇ ਨਹੀਂ ਲੱਗਣਾ। ਬਾਬਾ ਜੀ ਕਹਿੰਦੇ ਆਖੇ ਲੱਗੇਗਾ ਭਾਵੇਂ ਕੁਝ ਵੀ ਨਾ ਚੜਾਈ, ਕਿਉਂਕਿ ਇੱਥੋਂ ਦਾਤਾਂ ਮੰਗਣ ਆਈਦਾ ਵਾ, ਇੱਥੇ ਚੜਾਉਣ ਨਹੀਂ ਆਈਦਾ। ਆਪਣੇ ਦਾਤਾਂ 'ਚੋਂ ਥੋੜ੍ਹੀ ਬਹੁਤੀ ਕੋਈ ਦਾਤ ਦੇ ਕੇ ਸਪਲੀਆਂ ਹੀ ਕਰੀਦੀਆਂ, ਦੇਣਾ ਤੇ ਆਪਾਂ ਕੀ ਹੁੰਦਾ। ਇਸ ਕਰਕੇ ਸਾਧ ਸੰਗਤ ਜੀ, ਫਰੀਦਾ ਜਿੰਨੀ ਕੰਮੀ ਨਾਹੀ ਗੁਣ ਤੇ ਕਮੜੇ ਵਿਸਾਰ। ਉਹ ਕੰਮਾਂ ਨੂੰ ਭੁਲਾ ਦੇ, ਅੰਦਰੋਂ ਹੀ ਭੁਲਾ ਦੇ, ਤੇਰੇ ਕੋਲ ਹੋਣ ਹੀ ਨਾ। ਜੇ ਉਹ ਭੁਲਾ ਦੇਗਾ ਤੇ ਫੇਰ ਦਰਗਾਹ 'ਚ ਆਇਆ ਸਿੱਧਾ ਹੋ ਕੇ ਖਲੋ ਜੀ, ਮੈਂ ਬਾਬੇ ਫਰੀਦ ਸਾਹਿਬ ਦੀ ਗੱਲ ਮੰਨ ਕੇ ਫੇਰ ਆਇਆ ਵਾਂ। ਜਿੰਨੀ ਕੰਮੀ ਨਾਹੀ ਗੁਣ ਤੇ ਕਮੜੇ ਵਿਸਾਰ, ਮਤ ਸ਼ਰਮਿੰਦਾ ਥੀ ਵਈ ਸਾਈਂ ਦੇ ਦਰਬਾਰ। ਐਸਾ ਹੀ ਸ਼ਬਦ ਹੈ, ਸਰਵਣ ਕਰੋ। ਸਾਈਂ ਦੇ ਦਰਬਾਰ।